ਦੇਖੋ, ਸਵਾਲ ਨਹੀਂ ਜੀ ਕੋਈ ਖੜੇ ਕੀਤੇ, ਅਸੀਂ ਇਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ, ਕਿਉਂਕਿ ਜਿਹੜੀ ਬਹੁਤ ਕਰੋੜੀ ਜਾਇਦਾਦ ਟਰੱਕ ਯੂਨੀਅਨ ਦੀ ਕੰਡੇ ਵਾਲੀ ਜਗ੍ਹਾ ਪਿਛਲੇ ਦਿਨੀ ਇਹਨਾਂ ਨੇ ਵੇਚਤੀ ਸੀ, ਮਨਜੀਤ ਕੌਰ ਦੇ ਨਾਂ ਇੰਤਕਾਲ ਕਰਾਤਾ ਸੀ। ਉਹਦੇ ਸਬੰਧ 'ਚ ਅਸੀਂ ਦੇਖੋ ਲੋਕਾਂ ਦੀ ਕਚਹਿਰੀ 'ਚ ਗਏ ਸੀ, ਅਸੀਂ ਉਹ ਮੁੱਦਾ ਚੱਕਿਆ ਸੀ, ਫਿਰ ਇਹਨਾਂ ਨੇ ਵਾਪਸ ਉਹ ਇੰਤਕਾਲ ਆ ਜਿਹੜਾ ਟਰੱਕ ਯੂਨੀਅਨ ਦੇ ਕਰਾਇਆ। ਹੁਣ ਕੱਲ ਅੱਜ ਸਵੇਰੇ ਜਿਹੜੀ ਜਿਹੜੀ ਬਿੱਲੀ ਆ ਥੈਲਿਓਂ ਬਾਹਰ ਆਈ ਆ, ਟਰੱਕ ਯੂਨੀਅਨ ਦੇ ਪ੍ਰਧਾਨ ਨੇ ਪ੍ਰੈਸ ਕਾਨਫਰੰਸ ਕੀਤੀ, ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ, ਉਹ 'ਚ ਕਿਹਾ ਵੀ ਇਹ Meet Hayer ਦੇ ਕਹਿਣ ਤੇ, ਉਹਦੇ ਗਾਹਾਂ ਪੀਏ ਦੇ ਕਹਿਣ ਤੇ ਇਹ ਕੰਮ ਹੋਇਆ। ਸੋ ਤੁਸੀਂ ਦੇਖੋ, ਤੁਸੀਂ ਆਪ ਸਿਆਣੇ ਹੋ ਸਾਰੇ, ਵੀ ਇੱਕ ਪੀਏ ਦੇ ਕਹਿਣ ਤੇ ਇੱਕ ਰਜਿਸਟਰੀ ਆ ਜਿਹੜੀ ਤਹਿਸੀਲਦਾਰ ਉਹ ਸੰਸਥਾ ਦੀ ਜਗ੍ਹਾ ਕਰੋੜਾਂ ਦੀ ਜਗ੍ਹਾ ਕਿਵੇਂ ਕਰ ਸਕਦਾ? ਸੋ ਇਹ ਆਪਾਂ ਸਾਰੇ ਸਮਝਦਾਰ ਆ। ਸੋ ਇਹ ਸਿਰਫ ਤੇ ਸਿਰਫ ਜਿਹੜੇ ਇਹਦਾ ਇਹਦਾ ਮੁੱਖ ਸਾਜ਼ਿਸ਼ ਕਰਤਾ ਇਹਦਾ Meet Hayer ਆ, Meet Hayer ਦੇ ਕਹਿਣ ਤੇ ਹੀ ਸਾਰਾ ਕੁਝ ਹੋਇਆ। ਤੇ ਅਸੀਂ ਅੱਜ ਮੰਗ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੋਂ ਵੀ Meet Hayer ਤੇ ਕਾਰਵਾਈ ਹੋਣੀ ਚਾਹੀਦੀ ਆ, ਉਹਤੇ ਪਰਚਾ ਦਰਜ ਹੋਣਾ ਚਾਹੀਦਾ। ਇਸ
ਕੀ ਖੁਲਾਸੇ ਹੋਏ, ਕਿਵੇਂ ਖੁਲਾਸੇ ਹੋਏ, ਕੀ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਕੀ ਖੁਲਾਸੇ?
ਉਹ ਪ੍ਰਧਾਨ ਨੇ ਸਾਰਾ ਕੁਝ ਦੱਸਿਆ ਜੀ। ਉਹ ਕਹਿੰਦੇ ਜੀ ਵੀ ਮੈਨੂੰ ਫੋਨ ਕੀਤਾ, ਮੈਂ ਤਾਂ ਉਹ ਬੰਦੇ ਨੂੰ ਸੀ ਨਹੀਂ ਸੀ ਜਾਣਦਾ ਜਿਹਦੇ ਨਾਲ ਸਾਡੀ ਜਿਹਨੂੰ ਇਹਨਾਂ ਨੇ ਜ਼ਮੀਨ ਵੇਚੀ, ਮਤਲਬ ਕਹਿ ਲਓ। ਕਹਿੰਦਾ ਵੀ ਮੈਂ ਉਹਨਾਂ ਨੂੰ ਮੈਨੂੰ ਤਾਂ ਇਹ ਕਿਹਾ ਗਿਆ ਵੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਕਿਰਾਇਆ ਜਿਹੜਾ ਹੋਊਗਾ, ਕਹਿੰਦੇ ਬਾਅਦ ਚ ਇਹ ਪੈਂਹਠ ਸੌ ਦੀ ਡੀਡ ਲਿਖ ਲਈ। ਕਹਿੰਦਾ ਫਿਰ ਮੈਂ ਫੋਨ ਵੀ ਕੀਤਾ, ਕਹਿੰਦੇ ਜੀ ਕੋਈ ਗੱਲ ਨਹੀਂ ਕਰਦੇ, ਇਹ ਐਂ ਕਰ ਲਾਂਗੇ ਆਪਾਂ, ਠੀਕ ਕਰ ਲਾਂਗੇ। ਸੋ ਉਹਨੇ ਬਹੁਤ ਗੱਲਾਂ ਉਹਨੇ ਫਿਰ ਇੱਥੋਂ ਤੱਕ ਦੱਸਿਆ, ਕਹਿੰਦਾ ਵੀ ਹਰਿੰਦਰ ਧਾਲੀਵਾਲ ਮੈਨੂੰ ਕਹਿੰਦਾ ਵੀ ਤੈਨੂੰ ਲਹਿਣਾ ਪਊ। ਕਹਿੰਦਾ ਮੈਂ ਕਿਹਾ ਮੇਰਾ ਕਸੂਰ ਦੱਸੋ। ਕਹਿੰਦਾ ਕਸੂਰ ਚਲੋ ਇਹਦਾ ਕੰਮ ਆਪਾਂ ਹੀ ਕੀਤਾ ਆ, ਇਹ ਤਾਂ ਕੰਮ ਆਪਾਂ ਹੀ ਕੀਤਾ ਜਿਹੜਾ ਮਤਲਬ ਕਿ ਆਹ ਰਜਿਸਟਰੀ ਵਾਲਾ। ਕਹਿੰਦਾ ਜੀ ਤੂੰ Meet Hayer ਨੂੰ ਆ ਜਿਹੜੇ ਐਮਪੀ ਸਾਹਿਬ ਨੇ ਆਪਣੇ, ਇਹਨਾਂ ਨੂੰ ਲੈਣ ਨਹੀਂ ਜਾਂਦਾ, ਮਤਲਬ ਕਿ ਬੜਬਰੋਂ ਜਾਂ ਸੰਗਰੂਰੋਂ ਜਦੋਂ ਆਉਂਦੇ ਆ ਲੈਣ ਨਹੀਂ ਜਾਂਦਾ। ਵੀ ਤੁਸੀਂ ਦੇਖੋ, ਉਹ ਕਹਿੰਦਾ ਜੀ ਮੈਨੂੰ ਇਸ ਗੱਲ ਕਰਕੇ ਲਾਹ ਰਹੇ ਆ ਵੀ ਮੈਂ ਭਾਈ ਇਹਨਾਂ ਨੂੰ ਵੀਆਈਪੀ ਟਰੀਟਮੈਂਟ ਨਹੀਂ ਦਿੰਦਾ। ਇੱਕ ਚੇਅਰਮੈਨ ਦਾ ਉਹਨਾਂ ਨੇ ਨਾਂ ਵੀ ਲਿਆ ਵੀ ਚੇਅਰਮੈਨ ਉਹਨਾਂ ਨੂੰ ਲੈਣ ਜਾਂਦਾ। ਤੁਸੀਂ ਮੈਂ ਕਹਿਣਾ ਜੀ ਲੋਕ ਤੁਸੀਂ ਦੇਖੋ ਕਿਸ ਹੱਦ ਦਰਜੇ ਤੱਕ ਇਹ ਯਾਰ ਇਹ ਇਹ ਬੰਦੇ ਗਿਰ ਚੁੱਕੇ ਆ ਕਿ ਲੋਕ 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 ਲੀਡਰ ਇਸ ਲਈ ਬਣਾਉਂਦੇ ਆ ਵੀ ਲੋਕ ਜੀ ਇਹਨਾਂ ਨੂੰ ਲੈਣ ਜਾਇਆ ਕਰਨ। ਤੁਸੀਂ ਦੇਖੋ ਯਾਰ, ਲੋਕ ਸੇਵਕ ਹੁੰਦੇ ਆ, ਲੀਡਰ ਤਾਂ ਸੇਵਕ ਹੁੰਦੇ ਆ ਨਾ। ਇਹ ਵੀਹ ਵੀਹ ਪੱਚੀ ਪੱਚੀ ਗਨਮੈਨ ਲੈ ਕੇ ਕਹਿੰਦੇ ਆ ਵੀ ਸਾਨੂੰ ਉੱਥੇ ਪੰਜਾਹ ਗੱਡੀਆਂ ਦਾ ਕਾਫਲਾ ਲੈਣ ਆਵੇ। ਮੈਂ ਬਰਨਾਲੇ ਦੇ ਲੋਕਾਂ ਨੂੰ ਅਪੀਲ ਕਰਦਾ, ਬਰਨਾਲੇ ਦੇ ਲੋਕੋ ਦੇਖਿਓ ਕਿਤੇ ਇਹਨੂੰ ਦੁਬਾਰੇ ਵੋਟਾਂ ਨਾ ਪਾ ਦਿਓ। ਇਹ ਬੰਦਾ ਤਾਂ ਸਾਰੇ ਬਰਨਾਲੇ ਨੂੰ ਕਿਹਾ ਕਰੂ ਮੈਨੂੰ ਬੜਬਰੋਂ ਲੈਣ ਆਇਆ ਕਰੋ ਜਦੋਂ ਮੈਂ ਚੰਡੀਗੜ੍ਹੋਂ ਆਉਣਾ। ਆਹ ਹਾਲਾਤ ਨੇ ਇਹਨਾਂ ਦੇ। ਸੋ ਇਹ ਅਸੀਂ ਮੰਗ ਕੀਤੀ ਹੈ ਮੁੱਖ ਮੰਤਰੀ ਪੰਜਾਬ ਤੋਂ ਵੀ ਇਹਨਾਂ ਤੇ ਪਰਚਾ ਦਰਜਾ ਜਿਹੜਾ ਹੋਣਾ ਚਾਹੀਦਾ।
ਕੀ ਕੀ ਇਹ
ਇਹ ਘਪਲਾ ਇੱਕੋ ਹੀ ਹੈ ਜਾਂ ਮਤਲਬ ਹੋਰ ਵੀ ਉਜਾਗਰ ਕਰਨੇ ਹੋਗੇ?
ਦੇਖੋ ਜੀ, ਇਹ ਇਹ ਤਾਂ ਆ ਇੱਕ ਘਪਲਾ ਜਿਹੜੀ ਜਿਹਦੀ ਜਿਹਦੀ ਦੇਖੋ ਜਿਹਦੀ ਰਜਿਸਟਰੀ ਵੀ ਸਾਹਮਣੇ ਆਈ ਆ ਤੇ ਬਹੁਤ ਕੁਝ ਕਰ ਰਹੇ ਆ। ਬਰਨਾਲੇ 'ਚ ਇਹਨਾਂ ਨੇ ਟੈਂਡਰਾਂ ਦਾ ਵੀ ਬੁਰਾ ਹਾਲ ਕਰ ਰੱਖਿਆ, ਸਾਰੇ ਟੈਂਡਰ ਆਪਦੇ ਚਹੇਤਿਆਂ ਨੂੰ ਪਾ ਰਹੇ ਆ। ਧਨੌਲੇ ਦੇ ਵਿੱਚ ਇਹਨਾਂ ਨੇ, ਮੈਂ ਇੱਕ ਪਹਿਲਾਂ ਵੀ ਇੱਕ ਨੱਬੇ ਲੱਖ ਦਾ ਸਕੈਂਡਲ ਆ ਜਿਹੜਾ ਉਹਦਾ ਪਰਦਾਫਾਸ਼ ਕੀਤਾ ਸੀ। ਧਨੌਲੇ ਦੇ ਵਿੱਚ ਇਹਨਾਂ ਨੇ ਜਿਹੜਾ ਵੀਹ ਕਰੋੜ ਆਇਆ ਉਹਦਾ ਚਾਰ ਕਰੋੜ, ਪੰਜ ਕਰੋੜ, ਛੇ ਕਰੋੜ ਹੀ ਲਾਇਆ, ਬਾਕੀ ਸਾਰਾ ਇਹ ਛਾਗੇ। ਸੋ ਇਹ ਸਾਰੀਆਂ ਚੀਜ਼ਾਂ ਨੇ ਲੋਕਾਂ ਦੀ ਕਚਹਿਰੀ 'ਚ ਨੇ, ਪਬਲਿਕ ਡੋਮੇਨ 'ਚ ਨੇ, ਤੇ ਅਸੀਂ ਮੰਗ ਕਰਦੇ ਹਾਂ ਵੀ ਹਰ ਚੀਜ਼ ਦੀ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਆ ਤੇ ਜਿਹੜੇ ਸੰਬੰਧਿਤ ਵਿਅਕਤੀ ਨੇ ਜਿੰਨਾ ਜਿੰਨਾ ਕਰਕੇ ਹੋ ਰਿਹਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਟਰੱਕ ਯੂਨੀਅਨ ਦੇ ਕਿੰਨਾ ਟਰੱਕ ਯੂਨੀਅਨ ਦੇ ਕਿੰਨੀ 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 ਅਹ, ਜਿਹੜੀ ਅਮਾਉਂਟ ਹੈ ਜਿੰਨਾ ਇਹ ਘਪਲਾ ਹੈ ਜਿਹੜਾ ਹੋ ਰਿਹਾ ਹੈ?
ਟਰੱਕ ਯੂਨੀਅਨ ਦੀ ਜੀ ਇਹ ਘੱਟੋ ਘੱਟ ਜੇ ਆਪਾਂ ਦੇਖ ਕੇ ਵੀ ਲਾ ਲਈਏ, ਇਹ ਅਸ਼ੀਸ਼ ਬਾਈ, ਇਹ ਘੱਟੋ ਘੱਟ ਪੰਜਾਹ ਬਵੰਜਾ ਵਿਸਵੇ ਥਾਂ, ਮਤਲਬ ਕਿ ਚਾਰ ਕਨਾਲਾਂ ਤੋਂ ਉੱਪਰ ਆ। ਜੇ ਆਪਾਂ ਬਿਲਕੁਲ ਉਹਨੂੰ ਡੇਕ ਕੇ ਵੀ ਲਾ ਲਈਏ ਵੀ ਪੰਦਰਾਂ ਲੱਖ ਨੂੰ ਹੀ ਉਹਦਾ ਰੇਟ ਰੱਖ ਲਈਏ ਇੱਕ ਵਿਸਵੇ ਦਾ, ਪੰਦਰਾਂ ਸੋਲਾਂ ਲੱਖ ਨੂੰ, ਤਾਂ ਵੀ ਇਹ ਸਾਢੇ ਸੱਤ ਅੱਠ ਕਰੋੜ ਦੀ ਥਾਂ ਬਣ ਜਾਂਦੀ ਹੈ। ਤੁਸੀਂ ਦੇਖੋ
ਬਾਠ ਸਾਹਿਬ ਬਾਠ ਸਾਹਿਬ ਇੱਕ ਸਾਂਝੇ ਪਲਾਟ ਲੈਣ ਦੀ ਵੀ ਕੋਈ ਗੱਲ ਆਈ ਆ ਵੀ ਸਾਂਝੀਆਂ ਜਾਇਦਾਦਾਂ ਬਣਾਈਆਂ, ਤੁਹਾਡਾ ਵੀ ਪਲਾਟ ਪਲੂਟ ਹੈਗਾ ਕੋਈ ਸਾਂਝਾ ਨਾਲ ਕਿਸੇ ਦੇ?
ਬਾਈ ਜੀ, ਜੇ ਗੁਰਦੀਪ ਬਾਠ ਦਾ ਸਾਂਝਾ ਕੋਈ ਪਲਾਟ ਹੁੰਦਾ ਜਾਂ ਗੁਰਦੀਪ ਬਾਠ ਨੇ ਕੋਈ ਇਹੋ ਜਿਹਾ ਕੁਝ ਕੀਤਾ ਹੁੰਦਾ, ਹੁਣ ਤੱਕ ਸਰਕਾਰ ਪਰਚਾ ਦੇ ਕੇ ਗੁਰਦੀਪ ਬਾਠ ਨੂੰ ਅੰਦਰ ਕੀਤਾ ਹੁੰਦਾ। ਮੈਨੂੰ ਨੌਂ ਮਹੀਨੇ ਹੋ ਗਏ, ਮੈਂ ਬੜੀ ਸਪਸ਼ਟਤਾ ਨਾਲ, ਨਿਰਪੱਖਤਾ ਨਾਲ ਲੋਕਾਂ ਦੇ ਮੁੱਦੇ ਚੱਕ ਰਿਹਾ। ਜੇ ਮੈਂ ਸਾਫ਼ ਹਾਂ, ਜੇ ਮੈਂ ਇਮਾਨਦਾਰ ਹਾਂ, ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕੀਤੀ ਆ ਪਲੈਨਿੰਗ ਬੋਰਡ ਦੀ ਕੁਰਸੀ ਤੇ ਵੀ ਬਹਿ ਕੇ, ਤੇ ਇਮਾਨਦਾਰੀ ਨਾਲ ਲੋਕਾਂ ਦੇ ਮੁੱਦੇ ਜੇ ਮੈਂ ਚੱਕ ਰਿਹਾ, ਤਾਂ ਤਾਂ ਸਰਕਾਰ ਆ ਜਿਹੜੀ ਉਹਦੀ ਤਾਕਤ ਨਹੀਂ ਕਿਸੇ ਦੀ ਵੀ ਉਹ ਮੇਰੇ ਤੇ ਕੋਈ ਉਂਗਲ ਵੀ ਚੱਕ ਜੇ।
ਮੇਰਾ ਸਵਾਲ ਇਹ ਵੀ ਹੈ ਨਾ ਵੀ ਜਿਹੜੀਆਂ ਸਾਂਝੇ ਪਲਾਟਾਂ 'ਚ ਜ਼ਿਕਰ ਆਉਂਦਾ ਵੀ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਕੋਈ ਬਾਹਰ ਬਣੀਆਂ ਹੋਈਆਂ ਨੇ, ਤੁਸੀਂ ਤਾਂ ਨਾਲ ਰਹੇ ਹੋ।
ਨਹੀਂ, ਇਹਨਾਂ ਨੇ ਬਹੁਤ, ਮੈਂ ਤੁਹਾਨੂੰ ਕਿਹੜੇ ਤੁਸੀਂ ਸਾਂਝੇ ਪਲਾਟਾਂ ਦੀਆਂ ਛੱਡੋ ਜੀ, ਇਹਨਾਂ ਨੇ ਹਰੇਕ ਕਲੋਨੀ 'ਚ ਪਲਾਟ ਲਏ ਵੇ ਆ, ਹਰੇਕ ਕਲੋਨੀ ਪਾਸ ਕਰਾਉਣ ਦੇ ਤਾਂ ਇਹ ਪਲਾਟ ਲੈ ਰਹੇ ਆ। ਬਹੁਤ ਬੁਰਾ ਹਾਲ ਆ, ਬਹੁਤ ਕੁਝ ਨਿਕਲ ਕੇ ਆਉਣਾ
ਇਹ ਇਸ ਚਰਚਾ 'ਚ ਕਿਸ ਕਿਸ ਦੇ ਨਾਮ ਉਜਾਗਰ ਹੋਏ ਨੇ ਸਾਹਮਣੇ ਜੀ?
ਇਸ ਚਰਚਾ 'ਚ। ਉਹਨੇ ਨਹੀਂ ਬਕਾਇਦਾ ਉਹਨੇ, ਤੁਸੀਂ ਉਹ ਸੁਣੋ, ਉਹਨਾਂ ਨੇ ਨਾਂ ਲਿਆ, ਇਹਨਾਂ ਦੇ ਪੀਏ ਦਾ ਨਾਂ ਲਿਆ ਤੇ ਉਹਨਾਂ ਨੇ ਇਹਦਾ ਹਰਿੰਦਰ ਧਾਲੀਵਾਲ ਦਾ ਨਾਂ ਲਿਆ, ਸਾਰਿਆਂ ਦਾ ਉਹਨਾਂ ਨੇ ਨਾਂ ਲਿਆ ਆਪਣੇ ਹਰਦੀਪ ਸਿੱਧੂ ਨੇ ਵੀ ਕਿਹਨੇ ਕਿਹਨੇ ਮੈਨੂੰ ਫੋਨ ਕੀਤੇ, ਕਿਹਨਾਂ ਦੇ ਕਹਿਣ ਤੇ ਕਿਹਨੇ ਮੈਨੂੰ ਉਹਨਾਂ ਨਾਲ ਜਿਹੜੇ ਉਹ ਸਰਜੀਤ ਸਿੰਘ ਨੇ ਉਹਨਾਂ ਨਾਲ ਮਿਲਾਇਆ, ਸਾਰੀ ਗੱਲ ਉਹਨਾਂ ਨੇ ਸਪਸ਼ਟ ਕੀਤੀ।
ਬਾਠ ਸਾਹਿਬ, ਤੁਸੀਂ ਤੁਸੀਂ
ਓਐਸਡੀ ਦਾ ਨਾਮ ਵੀ ਆ ਰਿਹਾ ਜੀ।
ਉਹ ਪੀਏ ਉਹੀ ਕਹਿਣਾ ਜਿਵੇਂ ਓਐਸਡੀ, ਉਹਨਾਂ ਦਾ ਵੀ ਨਾਂ ਲਿਆ
ਤੁਸੀਂ ਅਹ, ਹਰਦੀਪ ਸਿੱਧੂ ਦੀ ਇੰਟਰਵਿਊ ਤੋਂ ਬਾਅਦ Meet Hayer ਨੂੰ ਕਟਹਿਰੇ ਵਿੱਚ ਖੜਾ ਕੀਤਾ। ਉਹਦੀ ਇੰਟਰਵਿਊ ਤੋਂ ਬਾਅਦ ਹਰਦੀਪ ਸਿੱਧੂ ਨੂੰ ਦੋਸ਼ ਮੁਕਤ ਕਰਦੇ ਹੋ?
ਹਰਦੀਪ ਸਿੱਧੂ ਨੂੰ।
ਉਹਨੂੰ ਉਹਨੂੰ ਦੋਸ਼ ਮੁਕਤ ਕਰਦੇ ਹੋ ਇੰਟਰਵਿਊ
ਉਹਨੂੰ ਦੋਸ਼ ਮੁਕਤ ਮੰਨਦੇ ਹੋ?
ਪਿਛਲੀ ਪ੍ਰੈਸ ਕਾਨਫਰੰਸ ਤੁਸੀਂ
ਤੋਂ ਬਾਅਦ?
ਨਹੀਂ, ਦੋਸ਼ ਮੁਕਤ ਦੇਖੋ ਜੀ, ਜਿਹਦੇ ਸਾਈਨ ਆ ਦੋਸ਼ ਤਾਂ ਉਹਦੇ ਹੈ ਹੀ।
ਹਰਦੀਪ
ਦੇਖੋ ਜਿਹਦੇ ਸਾਈਨ ਆ, ਜੇ ਸਾਈਨ ਘੱਟੋ ਘੱਟ ਸਾਈਨਿੰਗ ਅਥਾਰਟੀ, ਦੋਸ਼ ਤਾਂ ਦੇਖੋ ਹੈ, ਪਰ ਜਿਹੜੀ ਬੇਸਿਕ ਗੱਲ ਆ ਉਹ ਇਹ ਆ ਵੀ ਉਹ ਕਹਿ ਰਿਹਾ ਵੀ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ। ਦੇਖੋ ਇਹ ਗੱਲ ਆਪਾਂ ਸਮਝਦੇ ਹਾਂ, ਕਿਉਂਕਿ ਅੱਜ ਵੀ ਉਹ ਬੰਦਾ ਕੱਲ ਜਦੋਂ ਮੈਂ ਸੁਣ ਰਿਹਾ ਸੀ, ਤੁਸੀਂ ਦੇਖੋ ਬੜੀ ਘਬਰਾਹਟ 'ਚ ਬੋਲ ਰਿਹਾ ਸੀ। ਸੋ ਦੇਖੋ ਹੋ ਸਕਦਾ ਹੁਣ ਵੀ ਉਹਦੇ ਪੁਲਿਸ ਦਾ ਪ੍ਰੈਸ਼ਰ ਪਾਇਆ ਗਿਆ ਹੋਵੇ। ਮਤਲਬ ਕਿ ਜਿਹੜੀ ਸਭ ਤੋਂ ਵੱਡੀ ਪੰਡੋਰੀ ਸਾਹਿਬ ਗੱਲ ਸੋਚਣ ਵਾਲੀ ਆ ਉਹ ਇਹ ਆ, ਬਾਈ ਦਿਨ ਹੋ ਚੁੱਕੇ ਆ, ਚੌਵੀ ਦਿਨ ਇਹ ਮਸਲੇ ਨੂੰ ਉੱਠੇ ਨੂੰ, Meet Hayer ਨੇ ਹਜੇ ਤੱਕ ਕੈਮਰੇ ਮੂਹਰੇ ਆ ਕੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਇੱਥੋਂ ਕੀ ਸਾਬਤ ਹੁੰਦਾ? ਇਹ ਤੋਂ ਇਹ
ਤੁਸੀਂ ਪ੍ਰੈਸ ਕਾਨਫਰੰਸ
ਕੀ
ਤੋਂ ਸਾਬਤ ਹੁੰਦਾ
ਕੀਤੀ,
ਲੱਗਦਾ ਹੈ ਕਿ ਉਹ ਤੁਹਾਡੇ ਖੇਮੇ ਤੇ ਆ ਆ ਸਕਦਾ ਉਹ?
ਹਾਂਜੀ।
ਜਿਵੇਂ ਤੁਸੀਂ ਉਜਾਗਰ ਕਰ ਰਹੇ ਹੋ ਆਮ ਆਦਮੀ ਪਾਰਟੀ ਦੀਆਂ ਗੜਬੜਾਂ, ਕੀ ਉਹ ਉਹ ਵੀ ਤੁਹਾਡੇ ਨਾਲ ਆ ਸਕਦਾ?
ਦੇਖੋ ਜੀ, ਮੈਂ ਦੇਖੋ ਮੇਰਾ ਕੋਈ ਖੇਮਾ ਨਹੀਂ, ਮੈਂ ਤਾਂ ਇੱਕ ਮਤਲਬ ਆਜ਼ਾਦ ਹਾਂ ਫਿਲਹਾਲ, ਮੈਂ ਤਾਂ ਕਿਸੇ ਪਾਰਟੀ ਨਾਲ ਵੀ ਮੇਰਾ ਕੋਈ ਸੰਬੰਧ ਨਹੀਂ, ਠੀਕ ਹੈ ਨਾ। ਜਦੋਂ ਕਿਸੇ ਪਾਰਟੀ ਚ ਆਵਾਂਗੇ ਫਿਰ ਦੇਖਾਂਗੇ ਕੀ ਇਹਦਾ ਗਾਹਾਂ ਇਹਦਾ ਸਮ।
ਤੁਸੀਂ ਉਜਾਗਰ ਕੀਤੀ ਤੁਸੀਂ ਉਜਾਗਰ ਕੀਤੀ ਇੱਥੇ ਦੇ ਵਿਧਾਇਕ ਕਾਲਾ ਢਿੱਲੋਂ ਨੇ ਵੀ ਇਸ ਦਾ ਮੁੱਦਾ ਚੱਕਿਆ ਤੇ ਉਹਨਾਂ ਨੇ ਆਪਣਾ ਪ੍ਰਧਾਨ ਵੀ ਉੱਥੇ ਸਥਾਪਿਤ ਕੀਤਾ। ਹੁਣ ਨਵੀਂ ਕੋਈ ਕਮੇਟੀ ਗਠਿਤ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਹਰਦੀਪ ਸਿੱਧੂ ਨੂੰ ਲਾ ਕੇ ਤੇ ਉਸ ਨੂੰ ਲ- ਕਮੇਟੀ ਲਾਣੀ?
ਦੇਖੋ ਜੀ, ਵੈਸੇ ਜਿਹੜੀ ਉਹ ਗੱਲ ਉਹ ਕਾਲਾ ਢਿੱਲੋਂ ਜੀ ਦੀ ਗੱਲ ਕਰਦੇ ਆ, ਉਹ ਟਰੱਕ ਯੂਨੀਅਨ ਨੇ ਉਸ ਉਸ ਦਿਨ ਮੈਨੂੰ ਵੀ ਬੁਲਾਇਆ ਸੀ ਜਿਸ ਦਿਨ ਉਹ ਪੁਕਾਰ ਸੀ। ਉਹ ਕਾਲਾ ਢਿੱਲੋਂ ਜੀ ਦਾ ਉਹਦੇ ਵਿੱਚ ਕੋਈ ਰੋਲ ਨਹੀਂ, ਉਹ ਤਾਂ ਉਹਨਾਂ ਨੇ ਮਤਲਬ ਕਿ ਆਪਣੇ ਇੱਕ ਨੁਮਾਇੰਦਾ ਚੁਣਿਆ ਉਹਨਾਂ, ਉਹ ਕੁਦਰਤੀ ਇਹ ਪ੍ਰੈਜ਼ੈਂਟ ਸੀ ਉਸ ਟਾਈਮ, ਠੀਕ ਹੈ। ਪਰ ਮੈਂ ਵੀ ਉੱਥੇ ਜਾਣਾ ਠੀਕ ਨਹੀਂ ਸਮਝਿਆ, ਕਿਉਂਕਿ ਦੇਖੋ ਉਹ ਇੰਡੀਪੈਂਡੈਂਟ ਬਾਡੀ ਆ, ਉਹਨਾਂ ਦਾ ਆਪਦਾ ਇੱਕ ਸਾਰੇ ਜਿਹੜੇ ਆਪਰੇਟਰ ਨੇ ਉਹਨਾਂ ਦਾ ਹੱਕ ਆ ਆਪਣਾ ਨੁਮਾਇੰਦਾ ਚੁਣਨ ਦਾ ਹੱਕ ਤਾਂ। ਪਰ ਜਿਹੜੀ ਦੁੱਖ ਦੀ ਗੱਲ ਆ ਵੀ ਦੇਖੋ ਇਹ ਉਹਨਾਂ ਨੂੰ ਨਹੀਂ ਚੁਣਨ ਦੇ ਰਹੇ, ਉਹਨੂੰ ਚਲੋ ਹੁਣ ਮੈਂਬਰ ਲਾਇਆ ਮਤਲਬ ਸੁਖਪਾਲ ਨੂੰ, ਪਾਲੇ ਨੂੰ। ਸੋ ਦੇਖੋ ਪਰ ਇਹਨਾਂ ਨੇ ਹੁਣ ਚਾਰ ਨੁਮਾਇੰਦੇ, ਟੋਟਲ ਚਾਰ ਨੁਮਾਇੰਦਿਆਂ ਦੀ ਕਮੇਟੀ ਬਣਾਈ ਆ।
ਹੋ ਸਕਦਾ ਉਹਨਾਂ ਤੋਂ ਪੁੱਛ ਕੇ ਬਣਾਈ ਹੋਵੇ, ਤੇ ਚੰਗੀ ਗੱਲ ਆ ਜੇ ਉਹ ਇਮਾਨਦਾਰੀ ਨਾਲ ਕੰਮ ਕਰਨਗੇ।
ਬਰਨਾਲੇ ਦਾ ਬਰਨਾਲੇ ਸਭ ਤੋਂ ਵੱਡਾ ਸਵਾਲ ਹੈ, ਬਾਠ ਬੋਲਦਾ ਤੇ ਬਾਠ ਕਿਉਂ ਬੋਲਦਾ ਤੇ ਬਾਠ ਕੱਲਾ ਮੀਤ ਹੇਅਰ ਖਿਲਾਫ ਹੀ ਕਿਉਂ ਬੋਲਦਾ?
ਬਾਈ ਜੀ ਦੇਖੋ, ਸਰਕਾਰ ਕੌਣ ਹੁੰਦੀ ਆ? ਅੱਜ ਸਰਕਾਰ ਹਰੇਕ ਹਲਕੇ ਦੀ ਸਰਕਾਰ ਜਾਂ ਉੱਥੋਂ ਦਾ ਐਮਐਲਏ ਹੁੰਦਾ ਜਾਂ ਉੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਹੁੰਦਾ। ਇੱਥੇ ਐਮਐਲਏ ਹੈ ਨਹੀਂ ਸਰਕਾਰ ਦਾ, ਆਪੋਜੀਸ਼ਨ ਦਾ ਐਮਐਲਏ ਆ, ਤੇ ਜਿਹੜੇ ਸਰਕਾਰ ਦੇ ਅਫਸਰ ਲੱਗਦੇ ਆ, ਸਾਰਾ ਕੁਝ ਲੱਗਦੇ ਆ, ਐਮਪੀ Meet Hayer ਦੇ ਕਹਿਣ ਤੇ ਲੱਗਦੇ ਆ ਸਾਰਾ ਕੁਝ। ਤੁਸੀਂ ਦੇਖੋ, Meet Hayer ਦੇ ਖਿਲਾਫ ਨਹੀਂ ਬੋਲ ਰਿਹਾ ਜੀ ਮੈਂ, ਬਰਨਾਲੇ ਦੀ ਸਰਕਾਰ ਦੇ ਖਿਲਾਫ ਬੋਲ ਰਿਹਾ। ਉਹ ਬਰਨਾਲੇ ਦੀ ਸਰਕਾਰ ਆ, ਉਹ ਸਰਕਾਰ ਦੇ ਕਹਿਣ ਦੀ ਰਜਿਸਟਰੀ ਹੋਈ ਹੈ, ਨਹੀਂ ਕਿਸੇ ਪੀਏ ਦੀ, ਕਿਸੇ ਪ੍ਰਧਾਨ ਦੀ ਤਾਕਤ ਨਹੀਂ ਵੀ ਉਹ ਐਡੀ ਰਜਿਸਟਰੀ ਕਰਾ ਦੇਣ।
ਤੁਹਾਡਾ ਅਗਲਾ ਕਦਮ ਕੀ ਹੋਊਗਾ ਜੇ ਹੁਣ ਮੰਨ ਲਓ ਕਿ ਤੁਹਾਡੀ ਅੱਜ ਤੋਂ ਬਾਅਦ ਕੋਈ ਹਜੇ ਵੀ ਨਾ ਕੋਈ ਕਾਰਵਾਈ ਹੋਈ ਤਾਂ?
ਹੁਣ ਕੀ ਮੰਗ ਕਰਦੇ ਹੋ?
ਜੇ ਜੀ ਇਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੁੰਦਾ, ਅਸੀਂ ਲੰਬਾ ਸੰਘਰਸ਼ ਵਿੱਢਾਂਗੇ ਤੇ ਲੋਕਾਂ ਦੀ ਕਚਹਿਰੀ 'ਚ ਇਹ ਮਸਲਾ ਲੈ ਕੇ ਜਾਵਾਂਗੇ। ਜੇ ਮੁੱਖ ਮੰਤਰੀ ਪੰਜਾਬ ਨੇ ਇਥੋਂ ਵੋਟਾਂ ਨਹੀਂ ਲੈਣੀਆਂ ਤਾਂ ਬੇਸ਼ੱਕ ਉਹ ਕਾਰਵਾਈ ਨਾ ਕਰਨ।
ਸਰ, ਕੌਣ ਕੌਣ ਮੁੱਖ ਦੋਸ਼ੀ ਮੰਨਦੇ ਹੋ ਇਹਨਾਂ ਇਸ ਸਾਰੀ ਪੂਰੀ ਜਾਇ ਚ?
ਇਹ ਸਾਰੇ ਦੋਸ਼ੀ ਨੇ ਜੀ, ਜਿਨ੍ਹਾਂ ਜਿਨ੍ਹਾਂ ਦੇ ਫੋਨ, ਮੈਂ ਕਹਿਣਾ ਸਾਰੀ ਟੈਪਿੰਗ ਹੋਣੀ ਚਾਹੀਦੀ ਹੈ। ਜਿਵੇਂ ਉਹਨੇ ਹਰਦੀਪ ਨੇ ਕਿਹਾ ਵੀ ਮੈਨੂੰ ਫੋਨ ਕੀਤਾ, ਜਿਹੜੇ ਵੀ ਬੰਦੇ ਦਾ ਉਹਨੂੰ ਫੋਨ ਆਇਆ ਉਹਦੀ ਪ੍ਰੋਪਰ ਟੈਪਿੰਗ ਹੋਣੀ ਚਾਹੀਦੀ, ਮਤਲਬ ਕਿ ਉਸ ਦਿਨ ਦੀ ਉਹ ਹੋਣੀ ਚਾਹੀਦੀ ਹੈ, ਕਾਲ ਰਿਕਾਰਡ ਨਿਕਲਣੇ ਚਾਹੀਦੇ ਕਿਹਦੇ ਕਿਹਦੇ ਉਹ ਗਾਹਾਂ ਕੀ, ਕਿਉਂਕਿ ਉਹ ਕਹਿ ਰਿਹਾ ਸੀ, ਕਹਿੰਦਾ ਮੈਨੂੰ ਉਹਨੇ ਇਹ ਵੀ ਕਿਹਾ, ਕਹਿੰਦਾ ਜੀ ਮੈਂ ਤੇਰੀ ਉੱਪਰ ਗੱਲ ਕਰਾ ਦਿੰਦਾ ਜੇ ਤੈਨੂੰ ਯਕੀਨ ਨਹੀਂ ਆਉਂਦਾ। ਹੁਣ ਉੱਪਰ ਕੌਣ ਆ ਉਹ ਸਾਰੇ ਆਪਾਂ ਜਾਣਦੇ ਆ। ਉੱਪਰ ਤਾਂ ਮਤਲਬ ਕਿ ਦਿੱਲੀ ਵਾਲੇ, ਚੰਡੀਗੜ੍ਹ ਵਾਲੇ ਉਹ ਨੇ ਐਮਪੀ ਸਾਹਿਬ, ਸੋ ਕਹਿੰਦਾ ਉੱਪਰ ਵੀ ਗੱਲ ਕਰਾਂਦੇ। ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਬਲਿਕ ਡੋਮੇਨ 'ਚ ਆ ਚੁੱਕੀਆਂ ਨੇ, ਤੇ ਮੈਂ ਕਹਿੰਦਾ ਸਾਰੀਆਂ ਚੀਜ਼ਾਂ ਦੀ ਘੋਖ ਹੋਣੀ ਚਾਹੀਦੀ, ਜਿਹੜਾ ਵੀ ਦੋਸ਼ੀ ਆ ਉਹ ਬਖਸ਼ਿਆ ਨਹੀਂ ਹੋਣਾ ਚਾਹੀਦਾ।
ਨਗਰ ਕੌਂਸਲ ਦੇ ਵੀ ਇੰਨੇ ਘਪਲੇ ਨੇ, ਉਹਦੀ ਬਿੱਲੀ ਕਦੋਂ ਗੱਟਿਓਂ ਬਾਹਰ ਕੱਢੋਗੇ?
ਕੋਈ ਨਾ ਜੀ, ਮੈਂ ਹੁਣ ਕਹਿ ਕੇ ਵੀ ਹਟਿਆ, ਸਾਰਾ ਕੁਝ ਦੱਸ ਕੇ ਹਟਿਆ ਵੀ ਨਗਰ ਕੌਂਸਲ ਦੀ ਬਹੁਤ ਮਾੜੀ ਪੋਜੀਸ਼ਨ ਆ, ਇੱਕੋ ਹੀ ਬੰਦੇ ਨੂੰ ਇਹ ਠੇਕੇ ਦੇਈ ਜਾਂਦੇ ਆ, ਤੇ ਪਰ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਵੀ ਆਪਾਂ ਲੋਕਾਂ ਦੀ ਕਚਹਿਰੀ 'ਚ ਉਜਾਗਰ ਕਰਾਂਗੇ।